ਜੀ, ਜਬਰਾ HUT ਖੁੱਡੀ ਕਲਾਂ ਤੋਂ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪਣੀਆਂ ਭੈਣਾਂ ਦੇ ਲਈ, ਜੋ ਕਿ ਵਰਤਾਂ ਦਾ ਤਿਉਹਾਰ ਆ ਗਿਆ, ਵਿਆਹ ਦੇ ਦਿਨ ਵੀ ਚੱਲ ਰਹੇ ਆ, ਬੜੀ ਸੋਹਣੀ ਜਿਹੀ ਤੇ ਬੜੀ ਪਿਆਰੀ ਜਿਹੀ ਵੀਡੀਓ ਲੈ ਕੇ ਆਏ ਆ, ਜਿਹਦੇ ਰੇਟ ਬੜੇ ਮਿੱਠੇ ਰਹਿਣ ਵਾਲੇ ਆ। ਅਸੀਂ ਵੀਡੀਓ ਦੇ ਵਿੱਚ ਕੁਝ ਨਾ ਕੁਝ ਅਪਡੇਟ ਕਰਦੇ ਆ, ਪਰ ਅੱਜ ਅਸੀਂ ਵੀਡੀਓ ਨੂੰ ਲਾਈਵ ਲੈ ਕੇ ਆਏ ਆ, ਹਨਾ। ਕਦੇ ਕਦੇ ਅਸੀਂ ਲਾਈਵ ਵੀਡੀਓ ਲੈ ਕੇ ਆਉਣੇ ਹੁੰਦੇ ਆ ਤੇ ਅੱਜ ਵੀ ਲਾਈਵ ਲੈ ਕੇ ਆਏ ਆ। ਲਾਈਵ ਦੇ ਵਿੱਚ ਪਹਿਲਾਂ ਤਾਂ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਅਸੀਂ ਡਰਾ ਕੱਢਿਆ, ਠੀਕ ਹੈ, ਇਹ ਚਾਰ ਸੂਟ ਅਸੀਂ ਡਰਾ ਦੇ ਵਿੱਚ ਨਾਮ ਕੱਢਿਆ, ਉਹ ਭੈਣਾਂ ਨਾਮ ਸੁਣ ਲੈਣ ਉਹਨਾਂ ਦੇ ਨਾਂ ਨੇ। ਪਹਿਲਾ ਹੈ ਗੁਰਮੀਤ ਕੌਰ, ਹੰਡਿਆਇਆ ਭੈਣ ਦਾ ਨਾਮ ਹੈ। ਦੂਜੀ ਮੀਨਾ ਰਾਣੀ ਹੈਗੀ ਆ ਰਾਏਕੋਟ ਤੋਂ, ਤੇ ਤੀਜੇ ਭੈਣ ਹੈਗੇ ਆ ਗੁਰਮੀਤ ਸਿੰਘ ਬਰਨਾਲੇ ਤੋਂ ਬਾਈ, ਤੇ ਚੌਥੀ ਹਰਸ਼ਪ੍ਰੀਤ ਕੌਰ ਹੈਗੀ ਆ ਮੋਗੇ ਤੋਂ। ਇਹ ਜਿਹੜੇ ਸਾਡੇ ਗਾਹਕ ਸੀ, ਇਹ ਸਾਨੂੰ ਕੰਟੈਕਟ ਕਰ ਲੈਣ, ਉਹਨਾਂ ਦੇ ਚਾਰ ਪੀਸ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਦਾਂ ਦੇ ਸੋਹਣੇ ਸੋਹਣੇ ਪੀਸ ਤੁਸੀਂ ਵੀ ਜਿੱਤ ਸਕਦੇ ਹੋ, ਤਾਂ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਕੇ ਸਾਨੂੰ ਦੇ ਵਿੱਚ ਦੱਸ ਦਿਓ ਕਿ ਭਾਈ ਅਸੀਂ ਸ਼ੇਅਰ ਕਰਤੀ, ਸਾਡਾ ਨਾਮ ਹੈ ਜਿਹੜਾ ਉਹ ਲਿਖ ਲਓ, ਠੀਕ ਹੈ ਜੀ। ਚਲੋ ਕੋਈ ਨਹੀਂ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਸੀਂ ਰੇਟ ਲੈ ਕੇ ਆਏ ਤੇ ਵੈਰਾਈਟੀ ਲੈ ਕੇ ਆਏ, ਬਿਲਕੁਲ ਵੱਖਰੀ ਰਹਿਣ ਵਾਲੀ ਅੱਜ ਦੀ ਵੈਰਾਈਟੀ ਤੇ ਬੜੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਅੱਜ ਦੀ ਵੈਰਾਈਟੀ ਹੈ ਜਿਹੜੀ ਉਹ ਰਹਿਣ ਵਾਲੀ ਆ। ਸਭ ਤੋਂ ਪਹਿਲਾਂ ਤਾਂ ਆਹ ਚੀਜ਼ ਚੈੱਕ ਕਰ ਲਓ, SK ਦਾ ਮਾਲ ਆ ਰਿਹਾ ਪੰਚਮ ਸਿਲਕ ਦਾ, 2-2000 ਰੁਪਏ ਦਾ ਸੂਟ ਵਿਕ ਰਿਹਾ ਪੰਚਮ ਸਿਲਕ। ਇਹ SR ਦੀ ਪੰਚਮ ਸਿਲਕ ਆਈ ਹੈ, ਸ਼ਾਈਨਿੰਗ ਵਾਲਾ ਕੱਪੜਾ। ਜਿਹੜੀਆਂ ਮੇਰੀਆਂ ਭੈਣਾਂ ਨੇ ਗਿਫਟ ਵੀ ਕਰਨੇ ਆ ਵਿਆਹ ਸ਼ਾਦੀ ਦੇ ਵਿੱਚ, ਉਹ ਚਾਹੁੰਦੀਆਂ ਕਿ ਕਢਾਈ ਵਾਲੇ ਨਹੀਂ ਦੇਣੇ, ਪ੍ਰਿੰਟਡ ਜਿਹੇ ਫੈਂਸੀ ਜਿਹੇ ਸੂਟ ਹੋਣ, ਤਾਂ ਤੁਸੀਂ ਸ਼ਰਟ ਚੈੱਕ ਕਰੋ ਕਿੰਨੀ ਪਿਆਰੀ ਹੈ, ਨਾਲ ਪਲੇਨ ਬਾਟਮ ਲੱਗੀ ਹੈ ਤੇ ਨਾਲ ਲੱਗਿਆ ਬਰਬਰੀ ਦਾ ਦੁਪੱਟਾ। ਤੇ ਜਿਹੜਾ ਆਪਾਂ ਰੇਟ ਰੱਖਿਆ, ਬਾਜ਼ਾਰ ਦੇ ਵਿੱਚ 1000 ਰੁਪਏ ਦਾ ਪੀਸ ਵਿਕਦਾ ਹੈ, ਬਾਜ਼ਾਰ ਦੇ ਵਿੱਚ 1000 ਰੁਪਏ ਦਾ ਪੀਸ ਵਿਕਦਾ ਹੈ। ਜਬਰੇ ਦੀ ਹੱਟੀ ਖੁੱਡੀ ਕਲਾਂ ਨੇ ਬੜਾ ਪਿਆਰਾ ਜਿਹਾ ਰੇਟ ਰੱਖਤਾ, ਕਿਉਂਕਿ ਬਹੁਤ ਸਾਰਾ ਮਾਲ ਆਪਾਂ ਚੁੱਕਿਆ, ਠੀਕ ਹੈ ਜੀ। ਤੇ ਇਹਦਾ ਜਿਹੜਾ ਆਪਾਂ ਰੇਟ ਰੱਖਿਆ ਸਿਰਫ ਔਰ ਸਿਰਫ 550 ਰੁਪਏ। ਉਹਨਾਂ ਦੇ ਲਈ ਹੈ ਜਿਹੜੇ ਵੀਡੀਓ ਨੂੰ ਸ਼ੇਅਰ ਕਰਕੇ, ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਆਉਣਗੇ, ਉਹਨਾਂ ਦੇ ਲਈ ਹੈ 550। ਹੁਣ ਮੈਂ ਕਹਿਣਾ ਕਿ ਇਹ ਸਾਰੇ ਕਲਰ ਉੱਥੋਂ ਲੈ ਕੇ ਇੱਕ ਵਾਰ 550 ਵਾਲੇ ਜਿੰਨੇ ਇਹ ਪੰਜ ਦੇ ਹੈਗੇ ਨੇ, ਹਾਂ, ਬਿਲਕੁਲ ਹੌਲੀ ਹੌਲੀ ਕਰਕੇ ਸਾਰੀ ਡਿਜ਼ਾਈਨਿੰਗ ਨਿਗਾਹ ਕਰਾ ਦਿਓ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ, ਕਿੱਡਾ ਸੋਹਣਾ ਪੀਸ ਹੈ। 550 ਚ ਕੱਲੀ ਸ਼ਰਟ ਆਉਂਦੀ ਹੈ ਵੀਰੇ, ਇਹੋ ਜਿਹੀ ਜੇ ਲੈਣੀ ਹੋਵੇ, ਠੀਕ ਹੈ ਜੀ। ਤੇ ਆਪਾਂ 550 ਦੇ ਵਿੱਚ ਸਮੇਤ ਦੁਪੱਟਾ ਸੂਟ, ਮਤਲਬ ਤੁਹਾਡੀਆਂ ਮਤਲਬ ਤੁਸੀਂ ਯਕੀਨ ਮੰਨੋਗੇ ਕਿ ਜੇ ਤੁਸੀਂ ਕਿਸੇ ਨੂੰ ਗਿਫਟ ਵੀ ਕਰਨਾ ਪੀਸ ਹੈ ਨਾ ਵਿਆਹ ਸ਼ਾਦੀ ਦੇ ਵਿੱਚ, ਤਾਂ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ। 550 ਰੇਟ ਦੀ ਆਪਣੀ ਗਾਰੰਟੀ ਹੈ। ਤੁਹਾਨੂੰ ਕੋਈ 500 ਦੇ ਦੇ ਤਾਂ ਤੁਸੀਂ ਸਾਡੇ ਕੋਲੋਂ ਪੈਸੇ ਮੁੜਾ ਕੇ ਲੈ ਜਾਓ, ਸੂਟ ਫ੍ਰੀ ਚ ਰੱਖ ਲਿਓ, ਠੀਕ ਹੈ ਜੀ। ਇਹ ਸਾਰੇ ਕਲਰ ਡਿਜ਼ਾਈਨਿੰਗ ਇਹਦੀ ਬਹੁਤ ਸੋਹਣੀ ਹੈ ਤੇ ਮੰਨ ਕੇ ਚਲੋ ਵੀ ਕੁੜੀਆਂ ਨੂੰ ਜਿਹਨੂੰ ਆਪਾਂ 500 ਦਾ ਨੋਟ ਦੇਣ ਨੂੰ ਕਹਿੰਦੇ ਆ ਵੀ ਯਾਰ ਪਸੰਦ ਨਹੀਂ, ਉਹਨੂੰ ਤੁਸੀਂ ਚੁੱਪ ਕਰਕੇ ਸੂਟ। ਇੱਕ ਆਈਟਮ ਆ ਗਈ ਸੀ ਆਪਣੀ ਇਹ ਵਾਲੀ, ਠੀਕ ਹੈ ਜੀ। ਦੂਜੀ ਇਸ ਦੇ ਵਿੱਚ ਆ ਜਾਓ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੀ ਆ ਬਰਬਰੀ, ਬਰਬਰੀ ਲੈ ਕੇ ਆਏ ਆ, ਬਹੁਤ ਸੋਹਣੀ ਚੀਜ਼। ਦੇਖੋ, ਕਰਿਓ ਕੈਮਰਾ ਹੇਠਾਂ, ਬਰਬਰੀ ਦੇਖੋ ਕਿੰਨਾ ਸੋਹਣਾ ਬਰਬਰੀ ਦਾ ਸਟੱਫ ਆ, ਵਿੱਚ ਆਰੀ ਵਰਕ ਹੋਇਆ ਮਿਲੂਗਾ, ਠੀਕ ਹੈ ਜੀ, ਬਰਬਰੀ ਦੇ। ਤੇ ਇਹਦੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਸੂਟ ਆਪਣੇ ਬੁੱਕ ਕਰਾ ਲਿਓ, ਨਾਲ ਦੁਪੱਟਾ ਆ ਜਾਣਾ।
ਇਹ ਬਰਬਰੀ ਦਾ ਨਹੀਂ ਰਹੂਗਾ ਦੁਪੱਟਾ, ਮਸਲੀਨ ਟੱਚ ਜਿਹਾ ਰਹੂਗਾ, ਟੈਬੀ ਟੱਚ ਜਿਹਾ। ਕਿੰਨੀ ਪਿਆਰੀ ਡਿਜ਼ਾਈਨਿੰਗ ਆ ਦੁਪੱਟੇ ਦੀ, ਠੀਕ ਹੈ। ਇਹਦਾ ਰੇਟ ਉਹਦਾ ਸੀਗਾ 550 ਤੇ ਇਹਦਾ ਰੇਟ ਰਹਿਣ ਵਾਲਾ 595 ਰੁਪਏ, ਠੀਕ ਹੈ ਜੀ। 595 ਰੁਪਏ ਦੇ ਵਿੱਚ ਰੇਟ ਹੈ। ਕਲਰ ਤੁਸੀਂ ਚੈੱਕ ਕਰੋ, ਇਹਦੇ ਚ ਪੀਸ ਆਪਣੇ ਕੋਲੇ ਬਹੁਤ ਨੇ ਐਦਾਂ ਦੇ ਪੀਸ ਨੇ। ਮਤਲਬ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ, ਨਹੀਂ ਲਾਈਵ ਆਪਣਾ ਜ਼ਿਆਦਾ ਲੰਬਾ ਚੱਲ ਜਾਊਗਾ। ਤੇ ਮੈਂ ਫੇਰ ਰਿਪੀਟ ਬੇਨਤੀ ਕਰਦਾ, ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਕਿ ਇਹ ਵਾਲੇ ਪੀਸ ਤੁਹਾਨੂੰ ਡਰਾ ਚ ਨਿਕਲਣ ਫ੍ਰੀ ਚ, ਜੇ ਤੁਸੀਂ ਫ੍ਰੀ ਚ ਸੂਟ ਲੈਣੇ ਤਾਂ ਫਿਰ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਵਾਲਾ ਕਲਰ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਕਲਰ ਹੈ, ਠੀਕ ਹੈ ਜੀ। ਇਹ ਲਓ, ਤੇ ਸਾਨੂੰ ਰਾਏ ਵੀ ਦੇ ਦਿਆ ਕਰੋ ਕਿੱਦਾਂ ਦਾ ਕੱਪੜਾ ਚੱਲ ਰਿਹਾ ਮਾਰਕੀਟ 'ਚ, ਅਸੀਂ ਤੁਹਾਡੇ ਲਈ ਲੈ ਕੇ ਆਏ। ਜਿਵੇਂ ਇੱਕ ਭੈਣ ਨੇ ਗਲੈਮ ਸਿਲਕ ਦੀ ਗੱਲ ਕੀਤੀ ਆ, ਗਲੈਮ ਸਿਲਕ ਦੇ ਬਈ ਸਾਡੇ ਕੋਲੇ 2 ਮੀਟਰ ਤੋਂ ਪਲੱਸ ਦੀ ਘੱਟ ਆਊ, 2.5-3 ਮੀਟਰ ਦੇ, ਤੇ ਆਪਾਂ ਉਹਦੀ ਬਹੁਤ ਮਿੱਠੇ ਰੇਟ ਦੀ ਸੇਲ ਲਾਵਾਂਗੇ। ਐ ਨਹੀਂ ਪਤਾ ਤੁਹਾਨੂੰ 50 ਰੁਪਈਆਂ ਦੀ ਆਪਾਂ ਪੀਸ ਆ ਉਹ ਦੇ ਦਈਏ, ਠੀਕ ਹੈ ਜੀ। ਇਹ ਵਾਲੇ ਪੀਸ ਦੇਖੋ, ਕਿੰਨੇ ਪਿਆਰੇ ਪਿਆਰੇ ਪੀਸ ਇਹਦੇ ਵਿੱਚ ਤੁਹਾਨੂੰ ਬਰਬਰੀ ਦੇ ਵਿੱਚ ਜਿਹੜੇ ਹੈਗੇ ਸਾਡੇ ਕੋਲ ਮਿਲਣੇ ਆ ਵੀਰੇ। ਇਹ ਲਓ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੀਆਂ ਮੇਰੀਆਂ ਭੈਣਾਂ 'ਚ ਆਹ ਇਹਨਾਂ ਚੀਜ਼ਾਂ ਦੀ ਡਿਮਾਂਡ ਬਹੁਤ ਰਹਿੰਦੀ ਆ। ਹੁਣ ਇੱਕ ਚੀਜ਼ ਮੈਂ ਲੈ ਕੇ ਆਇਆ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਚੀਜ਼ ਨਹੀਂ ਪਸੰਦ, ਉਹ ਚਾਹੁੰਦੀਆਂ ਕਢਾਈ ਵਾਲਾ ਕੁਛ ਹੋਵੇ, ਅਸੀਂ ਦੇਣਾ ਹਨਾ। ਆਹ ਬਾਜ਼ਾਰ ਦੇ ਵਿੱਚ 700 750 ਰੁਪਏ ਦੇ ਵਿੱਚ ਸੂਟ ਹੈ ਜਿਹੜੇ ਉਹ ਸੇਲ ਹੋ ਰਹੇ ਨੇ। ਦੇਖੋ ਪਰੰਪਰਾ ਦਾ ਕੱਪੜਾ, ਕਿੰਨਾ ਪਿਆਰਾ ਕੱਪੜਾ ਹੈ। ਇਹ ਵੇਖੋ, ਕੈਮਰੇ ਨੂੰ ਹੌਲੇ ਹੌਲੇ ਕਰਕੇ ਵਿਖਾ ਦਿਓ ਆਰਾਮ ਨਾਲ। ਇਹ ਵੇਖੋ ਕਿੰਨਾ ਸੋਹਣਾ ਪੀਸ ਹੈ। ਇਹਦੇ ਚ ਕਲਰ ਆ ਜਾਣੇ ਆ। ਇਹ ਲਾਈਵ ਕਰਨ ਦਾ ਮਤਲਬ ਇਹੀ ਹੁੰਦਾ ਕਿ ਇਹਦੇ ਚ ਹੌਲੇ ਹੌਲੇ ਵੀਡੀਓ ਆਰਾਮ ਨਾਲ ਵਿਖਾਈ ਜਾਂਦੀ ਹੈ। ਜੇ ਆਪਾਂ ਦੂਜੇ ਲੋਟ ਦਿਖਾਉਣੇ ਆ, ਉਹ 'ਚ ਸਾਨੂੰ ਬਹੁਤ ਤੇਜ਼ੀ ਨਾਲ ਵੀਡੀਓ ਬਣਾਉਣੀ ਪੈਂਦੀ ਹੈ, ਉਹ 'ਚ ਕਲਰ ਨਹੀਂ ਸਮਝ ਆਉਂਦੇ। ਤੇ ਰੇਟ ਆਪ ਸਿਰਫ ਔਰ ਸਿਰਫ ਇਹਦਾ 500 ਰੁਪਏ ਰੱਖਿਆ ਵੀਰੇ, ਠੀਕ ਹੈ। ਜੇ ਤੁਹਾਡੇ ਸੂਟਾਂ ਦੀ ਗਿਣਤੀ ਵਧੂਗੀ, 8, 10, 12 ਨੇ, ਤਾਂ ਆਪਾਂ ਰੇਟ ਤੁਹਾਨੂੰ ਹੋਰ ਵੀ ਮਿੱਠਾ ਕਰ ਦਾਂਗੇ। ਜਮਾਂ ਚਿੰਤਾ ਨਾ ਕਰੋ ਸਾਡੇ ਹੁੰਦੇ ਜਬਰੇ ਦੀ ਹੱਟੀ ਖੁੱਡੀ ਕਲਾਂ ਤੇ, ਠੀਕ ਆ। ਵੀਡੀਓ ਸ਼ੇਅਰ ਕਰਨਾ ਨਾ ਭੁੱਲ ਜਾਇਆ ਕਰੋ, ਕਿ ਵੀ ਗੱਲਾਂ ਚ ਲੱਗ ਕੇ ਤੁਸੀਂ ਵੀਡੀਓ ਸ਼ੇਅਰ ਕਰਨਾ ਭੁੱਲ ਜਾਓ, ਠੀਕ ਹੈ। ਇਹ ਵਾਲੇ ਕਲਰ ਡਿਜ਼ਾਈਨ ਤੁਸੀਂ ਚੈੱਕ ਕਰੋ ਜਿਹੜੇ 500 ਰੁਪਏ ਦੇ ਵਿੱਚ ਰਹਿਣ ਵਾਲੇ ਆ। ਇਹ ਵੀ 500 ਵਾਲਾ ਡਿਜ਼ਾਈਨ ਹੈ, ਇਹ ਵੀ 500 ਵਾਲਾ। ਸਾਰੇ ਡਿਜ਼ਾਈਨ ਹੌਲੇ ਹੌਲੇ ਕਰਕੇ ਵਿਖਾ ਦਿਓ ਜੀ, 500-500 ਵਾਲੇ ਡਿਜ਼ਾਈਨ। ਇਹ ਵੇਖੋ ਕਿੰਨੇ ਸੋਹਣੇ ਸੋਹਣੇ ਸਾਰੇ ਜਿਹੜੇ ਹੈਗੇ ਆ, ਇਹ 500-500 ਵਾਲੇ ਡਿਜ਼ਾਈਨ ਆ। ਤੇ ਇੱਕ ਮੈਂ ਤੁਹਾਡੇ ਲਈ ਮੇਰੀਆਂ ਭੈਣਾਂ ਲਈ ਲੈ ਕੇ ਆਇਆ, ਇਹ ਵਾਲੀ ਵੀਡੀਓ ਦੇਖੋ, ਕਿੰਨਾ ਪਿਆਰਾ ਪੀਸ ਆ। ਔਰਗੰਜੇ ਦੀ ਸ਼ਰਟ ਲੱਗੀ ਹੈ, ਨਾਲ ਆਊਗਾ ਦੁਪੱਟਾ, ਕਲਰ ਆਉਣਗੇ ਐਵੇਂ ਦੇ ਸਾਰੇ, ਤੇ 600 ਰੁਪਏ ਦੇ ਵਿੱਚ ਪੀਸ ਜਾਣਾ, ਸਿਰਫ ਔਰ ਸਿਰਫ 600 ਰੁਪਏ ਦੇ ਵਿੱਚ।
ਟਰੈਕਟਰ ਨੂੰ ਬੰਦ ਕਰਾਈ ਜਾਂਦਾ ਮੈਂ ਤਾਂ।
ਇਹਦੇ ਤੋਂ ਇਲਾਵਾ ਇਹ ਵਾਲੀਆਂ ਚੀਜ਼ਾਂ ਵੀ ਚੈੱਕ ਕਰ ਲਓ, ਇਹ ਵਾਲੀਆਂ ਚੀਜ਼ਾਂ ਚੈੱਕ ਕਰੋ। ਇਹਨਾਂ ਦਾ ਜਿਹੜਾ ਹੈਗਾ ਬਹੁਤ ਸੋਹਣਾ ਜਿਹੜਾ ਇਹ ਮਾਲ ਵਿਕਦਾ ਹੈ, ਮੈਨੂੰ ਪਤਾ ਤੁਸੀਂ ਵੇਚਿਆ, ਮੈਂ ਰੇਟ ਨਹੀਂ ਬੋਲਦਾ, ਕਿਉਂ ਚਿੰਤਾ ਕਰਦੇ। ਇਹ ਵਾਲਾ ਬਹੁਤ ਸੋਹਣਾ ਮਾਲ ਵਿਕਦਾ। ਔਰ ਇਹ ਵਾਲੇ ਮਾਲ ਜਿਹੜੇ ਹੈਗੇ ਨੇ, ਇਹ ਵੇਖੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਸਭ ਤੋਂ ਵੱਡੀ ਦਿੱਕਤ ਆਹ ਵਾਲੀ ਆਉਂਦੀ ਆ ਚਾਚੀਆਂ ਤਾਈਆਂ ਵਾਲੇ ਸੂਟਾਂ ਦੀ। ਪ੍ਰਿੰਟ ਸੂਟ ਆ, ਘੇਰੇ ਤੇ ਕਢਾਈ ਆਊਗੀ ਮਿੱਠੀ ਮਿੱਠੀ, ਠੀਕ ਹੈ। ਇਹਦੇ ਨਾਲ ਉਹ ਕਮੈਸ ਕਹਿੰਦੇ ਆ, ਮੁਕੈਸ ਕਹਿੰਦੇ ਆ, ਉਹ ਵਾਲਾ ਇਹਦੇ ਨਾਲ ਰਹਿਣ ਵਾਲਾ ਦੁਪੱਟਾ, ਠੀਕ ਹੈ ਜੀ। ਕਲਰ ਤੁਸੀਂ ਨਾ ਚੈੱਕ ਕਰੋ, ਕਿੰਨੇ ਪਿਆਰੇ ਪਿਆਰੇ ਕਲਰ ਡਿਜ਼ਾਈਨ ਨੇ। ਇਹ ਚੀਜ਼ਾਂ ਦੀ ਸਭ ਤੋਂ ਵੱਧ ਡਿਮਾਂਡ ਹੁੰਦੀ ਆ, ਕਿਉਂਕਿ ਕਲਰ ਕੰਬੀ 500 ਵਾਲੇ ਚ ਡਾਰਕ ਡੂਰਕ ਰੰਗ ਬੜਾ ਲੱਲਾ ਭੱਬਾ ਮਿਲ ਜਾਂਦਾ, ਪਰ ਆਹ ਚੀਜ਼ਾਂ ਮਿਲਣੀਆਂ ਬੜੀਆਂ ਔਖੀਆਂ, ਠੀਕ ਹੈ ਜੀ। ਆਹ ਵਾਲਾ ਦੇਖੋ ਮਾਲ, ਏਕੇ ਟੈਕਸ ਦੇ ਮਾਲ ਨੇ ਸਾਰੇ, ਬਹੁਤ ਸੋਹਣੇ ਮਾਲ ਨੇ। ਹਲੋ, ਇਸ ਟਾਈਮ ਐਮਬ੍ਰੋਇਡਰੀ ਹੈ ਸਾਰੀ ਦੀ ਸਾਰੀ, ਠੀਕ ਹੈ ਜੀ। ਤੇ ਵੀਡੀਓ ਨੂੰ, ਸਾਡੇ ਲਾਈਵ ਨੂੰ ਸ਼ੇਅਰ ਕਰ ਦਿਓ, ਆਪਾਂ ਲਾਉਣਾ ਦੱਬ ਕੇ ਮੇਲਾ ਸ਼ਨੀਵਾਰ ਵਾਲੇ ਦਿਨ, ਠੀਕ ਹੈ ਜੀ। ਤੇ ਹੋਰ ਬਹੁਤ ਸਾਰੇ ਮਾਲ ਆ ਗਏ, ਜਿਵੇਂ ਵਰਤਾਂ ਵਾਸਤੇ ਵਾਲੇ ਪੀਸ ਕਿੰਨੇ ਸੋਹਣੇ ਸੋਹਣੇ। ਲਓ, ਵਿਚਿੱਤਰਾ ਦੇ ਪੀਸ ਆ ਗਏ, ਕਿੰਨਾ ਹੈਵੀ ਪੀਸ ਹੈ। 1450 ਵਾਲਾ ਸਾਡਾ ਪੀਸ ਹੈ ਇਹ, 1500 ਰੁਪਏ ਦੇ ਦੋ ਪੀਸ ਲਾ ਦਾਂਗੇ ਤੁਹਾਨੂੰ। ਰੇਟ ਤੁਸੀਂ ਵੀ ਯਾਦ ਰੱਖ ਲਿਓ, ਸਕਰੀਨਸ਼ਾਟ ਲੈ ਲਿਓ। ਹੈਵੀ ਪੀਸ ਹੈ, 1500 ਰੁਪਏ ਦੇ ਦੋ ਲਾ ਕੇ ਦੇ ਦਾਂਗੇ ਇਹ ਵਾਲਾ ਪੀਸ, ਠੀਕ ਹੈ। ਕਲਰ ਚੈੱਕ ਕਰੋ ਇਹਦੇ ਚ 1500 ਵਾਲੇ, ਠੀਕ ਹੈ। ਮਤਲਬ ਨਜ਼ਾਰੇ ਲਿਆ ਦੇਣੇ ਆ ਬਾਈ ਵਰਤਾਂ ਵੁਰਤਾਂ ਵਾਲੀਆਂ ਗੱਲਾਂ ਜਿਹੜੀਆਂ ਆਪਣੀਆਂ ਹੈਗੀਆਂ, ਠੀਕ ਹੈ ਜੀ। ਤੇ ਇਹ ਵਾਲਾ ਸਾਡਾ ਪੀਸ ਹੈਗਾ 1850 ਦਾ, ਗਲੈਮ ਸਿਲਕ ਤੇ, ਜਿਹੜੀ ਮੇਰੀ ਭੈਣ ਹੁਣ ਕਹਿ ਰਹੀ ਸੀ। 1850 ਰੁਪਏ ਅਸੀਂ ਇਹਦਾ ਰੇਟ ਰੱਖਿਆ ਹੋਇਆ, ਉੱਪਰ ਲਿਖਿਆ ਵੀ ਪਿਆ ਗਲੈਮ ਸਿਲਕ ਤੇ ਕੇ ਮਾਲ ਆਪਾਂ ਨਿਮੇੜ ਦੇਣਾ ਵੀਰੇ। ਪੀਸ ਦੇਖੋ ਕਿੰਨਾ ਪਿਆਰਾ ਪੀਸ, ਇਹ ਗਲੈਮ ਸਿਲਕ ਤੇ ਆ, ਬਹੁਤ ਸੋਹਣਾ ਕੱਪੜਾ ਆ ਵੇਖੋ। ਲਓ, ਕਿੰਨੇ ਸੋਹਣੇ ਸੋਹਣੇ, ਮੈਨੂੰ ਨਹੀਂ ਲੱਗਦਾ ਤੁਹਾਨੂੰ ਵਰਤਾਂ ਦੇ, ਆਨੰਦ ਕਾਰਜਾਂ ਦੇ ਵੀ ਕੁੜੀਆਂ ਸੂਟ ਪਾ ਲੇ ਨਾ ਤਾਂ ਵੀ ਐ ਜਗੂਗਾ ਸੂਟ, ਠੀਕ ਹੈ। ਰੇਟ ਦੀ ਮਤਲਬ ਗਰੰਟੀ 1000 ਜਿਹੜਾ ਤੁਹਾਨੂੰ ਰੇਟ ਲਾਤਾ ਨਾ, ਫੁੱਲ ਗਰੰਟੀ ਮਾਲ ਦੀ, ਠੀਕ ਹੈ। ਆਹ ਵਾਲਾ ਮਾਲ ਦੇਖੋ ਕਿੰਨੇ ਸੋਹਣੇ ਸੋਹਣੇ ਮਾਲ, ਠੀਕ ਹੈ।
ਉਹ ਖੋਲ ਦੋ ਨੀਚੇ ਵਾਲਾ ਪੀਸ।
ਆਹ ਵਾਲਾ ਪੀਸ ਦੇਖੋ, ਹੁਣ ਮੈਂ ਇਹਦਾ ਤੁਹਾਨੂੰ ਰੇਟ ਦੱਸਦਾ।
ਆ ਦੇਖੋ।
ਆਹ ਲਓ,
2 ਮਿੰਟ ਰੋਕ ਲਾ ਹੁਣ।
ਬਸ ਤੁਹਾਡਾ ਕੰਮ ਆ ਵੀਡੀਓ ਨੂੰ ਸ਼ੇਅਰ ਕਰਨਾ। ਅਸੀਂ ਮਾਲ ਲਿਆਂਦਾ ਫੁੱਲ ਤੇ ਸਾਡੇ ਕੋਲੇ ਗਾਹਕ ਜੇ ਘੱਟ ਆਇਆ ਭਾਈ ਤਾਂ ਵੀ ਤੁਹਾਨੂੰ ਉਲਾਂਭਾ, ਲਾਈਵ ਵੇਖਣ ਵਾਲਿਓ, ਜੇ ਫੁੱਲ ਆਇਆ ਤਾਂ ਤੁਹਾਨੂੰ ਵਧਾਈਆਂ। ਇਹ ਵਾਲਾ ਪੀਸ ਦੇਖੋ, ਠੀਕ ਆ। ਹੁਣ ਜੇ ਤੁਸੀਂ ਇਹਦੀ ਰੇਟ ਦੀ ਗੱਲ ਕਰੋ, ਆ ਲਓ, 625 ਰੁਪਈਆ 'ਚ ਸੂਟ ਦੇ ਦਾਂਗੇ। ਸਕਰੀਨਸ਼ਾਟ ਲੈ ਕੇ ਸੂਟ ਚੈੱਕ ਕਰ ਲਿਓ, ਮੋਰਨੀ ਬਣੀ ਆਊਗੀ ਵਿੱਚ, ਠੀਕ ਹੈ। ਨਾਸ ਦਾ ਪੀਸ ਔਰ ਕ੍ਰਸ਼ ਸਿਲਕ ਤੇ ਪੀਸ ਆ, ਕ੍ਰਸ਼ ਸਿਲਕ ਤੇ ਚਨੂਨ ਦਾ ਦੁਪੱਟਾ ਨਾਲ, ਠੀਕ ਹੈ। 625 ਰੁਪਏ, ਸਕਰੀਨਸ਼ਾਟ ਲੈ ਕੇ ਰੇਟ ਤੁਸੀਂ ਯਾਦ ਰੱਖੋ। ਲਓ।
ਮਤਲਬ ਫੁੱਲ ਵੈਰਾਈਟੀ ਆ ਗਈ ਵਰਤਾਂ ਵੁਰਤਾਂ ਵਾਲੀ, ਲੱਲਾ ਭੱਬਾ ਜਿੰਨਾ ਵੀ ਹੈਗਾ ਸਿਸਟਮ ਵਿਆਹਾਂ ਵੂਹਾਂ ਵਾਲਾ। ਤੇ ਬਸ ਤੁਸੀਂ ਆ ਜਾਓ ਦੱਬ ਕੇ, ਠੀਕ ਆ। ਮਾਲਾਂ ਮੂਲਾਂ ਦੀ ਤਾਂ ਕੋਈ ਚਿੰਤਾ ਹੀ ਨਹੀਂ ਗੀ ਵੀਰੇ। ਆ ਲਓ ਕਲਰ ਡਿਜ਼ਾਈਨ ਜਿਹੋ ਜਿਹੇ ਤੁਸੀਂ ਰੰਗ ਪ੍ਰਿੰਟ ਕਹੋ ਪ੍ਰਿੰਟ, ਕਢਾਈ ਕਹੋ ਕਢਾਈ, ਫਿੱਕੇ ਕਹੋ ਫਿੱਕੇ, ਗੂੜ੍ਹੇ ਕਹੋ ਗੂੜ੍ਹੇ, ਮਤਲਬ ਹਰ ਤਰ੍ਹਾਂ ਦਾ ਮਾਲ ਆਪਣੇ ਕੋਲੇ ਪਹੁੰਚ ਚੁੱਕਿਆ। ਤੁਹਾਨੂੰ ਆਇਓ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਸੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ ਕੁੜਤਾ ਪਜਾਮਾ, ਠੀਕ ਹੈ। ਕੁੜਤੇ ਪਜਾਮੇ ਦਾ ਟਾਈਮ ਵੀ ਆ ਗਿਆ, ਪੂਰਾ ਹੈਵੀ ਕੁੜਤਾ ਪਜਾਮਾ, ਭਾਵੇਂ ਇਹਦੇ ਨਾਲ ਝੁੱਟੀ ਜਾਈਏ ਕੁੜਤਾ ਪਜਾਮਾ, ਨਾ ਸਿੱਜੇ ਨਾ ਖਰਾਬ ਹੋਵੇ ਨਾ ਪਾਟੇ, ਠੀਕ ਹੈ। ਇਹਦੇ 'ਚ ਰੰਗ ਦੇਖੋ ਕਿੰਨੇ ਆ ਗਏ, ਤੇ ਆਪਾਂ ਤੁਹਾਨੂੰ ਇਹ ਸਿਰਫ 500 ਦੇ ਦੋ ਦਾ ਸੇਲ ਮੇਲਾ ਲਾ ਦਾਂਗੇ ਵੀਰੇ, ਠੀਕ ਹੈ। ਕਲਰ 20 ਤੋਂ 25 ਕਲਰ ਨੇ ਇਹਦੇ 'ਚ, ਜਿਹੇ ਜਿਹੇ ਮਰਜ਼ੀ ਲੈ ਲਿਓ, ਜਿਹਨੂੰ ਮਰਜ਼ੀ ਦੇਈ ਜਾਇਓ। ਵਿਆਹ ਸਾਈਜ਼ 'ਚ ਫਿਰੋਜ਼ੀ ਚਾਹੀਦਾ, ਸਕਿਨ ਚਾਹੀਦਾ, ਮਤਲਬ ਆ ਲਓ ਮਹਿਰੂਨ, ਜਿੰਨੇ ਕਲਰ ਚਾਹੀਦੇ ਉਨੇ ਹੀ ਮਿਲ ਜਾਣਗੇ। 500 ਦੇ ਦੋ ਕੁੜਤੇ ਪਜਾਮੇ ਜਾਣਗੇ, ਠੀਕ ਹੈ ਜੀ। ਇਹ ਲਓ ਫਿੱਕੇ ਗੂੜ੍ਹੇ ਰੰਗ ਸਾਰੇ, ਮਤਲਬ ਹੁਣ ਮੈਂ ਕਿੰਨੇ ਕਿਹਦੇ ਚੋਂ ਕੱਢ ਕੇ ਤੁਹਾਨੂੰ ਦਿਖਾਵਾਂ, ਪਰ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਇਹ ਲਓ ਆਪਾਂ ਸ਼ਨੀਵਾਰ ਨੂੰ ਮੇਲੇ ਲਾਉਣੇ ਆ ਸਾਰੇ ਮਾਲ ਦੇ, ਹੋਰ ਵੀ ਮਾਲ ਖੋਲਾਂਗੇ ਸ਼ਨੀਵਾਰ ਨੂੰ ਆਪਾਂ, 250-300 ਚ ਵੀ ਖੋਲਾਂਗੇ, ਸਸਤੀਆਂ ਚੀਜ਼ਾਂ 'ਚ ਕੱਟ ਪੀਸ ਖੋਲਾਂਗੇ ਵਾਧੂ, ਪਰ ਇਹ ਸਾਰਾ ਸ਼ਨੀਵਾਰ ਗਾਹ ਹੀ ਪੈਣਾ ਜਿੰਨਾ ਪੈਣਾ, ਠੀਕ ਹੈ ਜੀ। ਇਹ ਲਓ 500 ਦੇ ਦੋ ਚ। ਆ ਜਾ ਵੀਰੇ, ਇੱਕ ਅੰਦਰ ਲਿਆ ਮਾੜਾ ਜਿਹਾ। ਇੱਕ ਆਹ ਚੁੰਨੀਆਂ ਦਿਖਾ ਦਿਓ ਸਾਰੀਆਂ, ਕੋਈ ਸੈਮੀ ਸੂਮੀ ਸਭ ਚੋਂ ਮਾਲ ਨਿਬੜ ਗਿਆ। ਸਾਰੀਆਂ ਚਿਨੂਨ ਦੇ ਦੁਪੱਟੇ ਆ, ਠੀਕ ਹੈ, ਵਧੀਆ ਕੁਆਲਿਟੀ ਦੇ। ਕੈਮਰੇ ਨੂੰ ਓਕੇ ਦਿਖਾਇਓ ਪੂਰੇ ਵਧੀਆ ਤਰੀਕੇ ਨਾਲ। 100 ਦੇ ਦੋ ਲਾ ਕੇ ਨਿਬੇੜਨੇ ਆ ਸ਼ਨੀਵਾਰ ਨੂੰ, 100 ਰੁਪਏ ਦੇ ਦੋ। ਜਿਹੜੀਆਂ ਮੇਰੀਆਂ ਭੈਣਾਂ ਕੋਲੇ ਪੇਟੀਆਂ 'ਚ ਪਏ ਨੇ ਸੂਟ ਜਾਂ ਪਲੇਨ ਸੂਟ, ਜਿਹਨੇ ਗਲੈਮ ਗਲੂਮ ਨਾਲ ਪੀਸਾਂ ਪੂਸਾਂ ਨਾਲ ਸੂਟ ਤਿਆਰ ਕਰ ਲਿਓ। 50 ਰੁਪਈਆਂ ਦੇ ਵਿੱਚ ਤਾਂ ਵੀਰੇ ਰੁਮਾਲ ਨਹੀਂ ਆਉਂਦਾ, ਆਪਾਂ ਤੋਂ ਇਹੀ ਦੁਪੱਟਿਆਂ ਦਾ ਹੀ ਭਰਿਆ ਪਿਆ ਨਾ। ਫਿਰ ਇਸ ਦਾ ਇਹ ਨਹੀਂ ਵੀ ਕਿਸੇ ਸੂਟ ਸਾਟ ਨਾਲ ਲਏ ਹੋਇਆ, ਸਾਰਾ ਮਿੱਲ ਤੋਂ ਮਾਲ ਲਿਆ ਹੋਇਆ, ਆਪਣੇ ਕੋਲੇ ਸਿੱਧਾ ਮਾਲ ਆਉਂਦਾ ਮਿੱਲ ਤੋਂ, ਠੀਕ ਹੈ। ਇਹ ਵਾਲਾ ਆ ਲਓ 100 ਦੇ ਦੋ ਚ। ਇੱਕ ਚੀਜ਼ ਆਹ ਚੀਜ਼ ਚੱਲ ਰਹੀ ਹੈ, ਕਿਹੜਾ ਵਰਕ ਆ? ਸਿੰਧੀ ਵਰਕ। ਆ ਲਓ ਕਰੀਏ ਇੱਧਰ ਲੈ ਲਓ ਕੈਮਰਾ ਉੱਪਰ ਕਰੋ, ਕੀ ਕਰੀ ਜਾਂਦੇ, ਇਹਦੇ ਚ ਕਿਉਂ ਵੜੀ ਜਾਂਦੇ ਨੇ। ਸਿੰਧੀ ਵਰਕ ਦੇ ਸੂਟ ਆ ਜਾਣਗੇ 500 ਰੁਪਏ ਦੇ ਵਿੱਚ। ਤੁਸੀਂ ਇਕੱਲੀ ਕਢਾਈ ਕਰਾਉਣੀ ਹੋਵੇ, ਇਹ ਕਢਾਈ ਸਿੰਧੀ ਦੀ ਤੁਹਾਡੀ ਇਕੱਲੀ ਕਢਾਈ 500 ਦੀ ਹੋਣੀ ਹੈ, ਠੀਕ ਆ। ਆਪਾਂ 500 ਰੁਪਏ ਦੇ ਵਿੱਚ ਸੂਟ ਸਮੇਤ ਦੁਪੱਟਾ ਮਸਲੀਨ ਦਾ, ਠੀਕ ਹੈ ਵੀਰੇ। ਜਿਹਦੀਆਂ ਮਰਜ਼ੀ ਕੁੜੀਆਂ ਨੂੰ ਵੰਡ ਦਿਓ, ਬੜੇ ਮਿੱਠੇ ਮਿੱਠੇ ਰੰਗ ਆਉਣਗੇ ਇਹਦੇ ਵਿੱਚ।
ਇਹ ਕੁਝ ਰਹਿ ਨਾ ਅੱਗੇ ਕਿੱਥਾਂ ਤੇ ਆਈ ਕਰ।
ਸਾਰਾ ਮਾਲ ਆਹ ਵੇਖੋ ਜੀ,
ਲੈਣੇ ਦਾ ਕੰਮ ਨਿਬੜ ਗਿਆ ਫਿਰ।
ਹਲੋ ਕਾਟਨ ਤੇ ਮਾਲ ਹੈ, ਜਿਹਨੂੰ ਮਰਜ਼ੀ ਦੇ ਦਿਓ, ਸਿਰਫ 500 ਰੁਪਏ ਦੇ ਵਿੱਚ ਸੂਟ ਜਾਣਾ।
ਹੋਰ ਕਿੰਨੀ ਮਾਤਾ?
ਇੱਕ ਕੁੜੀਆਂ ਵਾਸਤੇ ਚੀਜ਼ ਮੇਰੇ ਕੋਲ ਹੋਰ ਰਹਿ ਗਈ ਲਾਸਟ ਤੇ ਆਈਟਮ 500 ਰੁਪਏ ਚ। ਆ ਲਓ, ਇਹਦੇ ਚ ਡਿਜ਼ਾਈਨ ਬਹੁਤ ਆਉਣਗੇ ਆਪਣੇ ਕੋਲੇ, 8 ਤੋਂ 10 ਫਿਲਹਾਲ ਲਾਸਟ ਡਿਜ਼ਾਈਨ ਆ। ਇਹ ਵੀ ਆਪਾਂ 500 ਰੁਪਏ ਦਾ ਹੀ ਦੇ ਦਾਂਗੇ। ਜਾਰਜੱਟ ਤੇ ਨਾਲ ਦੁਪੱਟਾ, ਠੀਕ ਹੈ। ਕਲਰ ਦੇਖੋ, ਟਾਫੀਆਂ ਵਰਗੇ ਕਲਰ।
ਵਾਹਿਗੁਰੂ।
ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਸ ਫਤਿਹ।